ਸੁਪਨੇ ਸੜ ਕੇ ਸਵਾਹ ਹੋ ਰਹੇ ਆ, ਖੇਤਾਂ ਦੇ ਵਿੱਚੋਂ ਲਾਟਾਂ ਉੱਠ ਰਹੀਆਂ, ਚਾਰੇ ਪਾਸੇ ਧੂੰਆਂ ਰੋਲ ਦਿਸਦਾ ਤੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੁੰਦੀਆਂ ਵੀਡੀਓ ਵੇਖ ਕੇ ਗੱਚ ਭਰ ਆਉਂਦਾ। ਜਿਹੜੇ ਸੰਵੇਦਨਸ਼ੀਲ ਆ ਉਹਨਾਂ ਦਾ ਗੱਚ ਭਰ ਆਉਂਦਾ, ਬਾਕੀਆਂ ਲਈ ਤਾਂ ਇਹ ਤਮਾਸ਼ਾ ਹੀ ਆ। ਜੋ ਕੁਝ ਇਸ ਵੇਲੇ ਪੰਜਾਬ ਦੇ ਖੇਤਾਂ ਦੇ ਵਿੱਚ ਅੱਗ ਦੇ ਰੂਪ ਦੇ ਵਿੱਚ, ਲਾਟਾਂ ਦੇ ਰੂਪ ਦੇ ਵਿੱਚ ਦਿਸ ਰਿਹਾ, ਦਾਣੇ ਮੱਚ ਰਹੇ ਜਿਵੇਂ ਕਣਕ ਦੇ, ਜਿਵੇਂ ਸਵਾਹ ਦੀਆਂ ਢੇਰੀਆਂ ਬਣ ਰਹੇ ਖੇਤ ਆ ਜਿਹੜੇ। ਉਸ ਤੋਂ ਬਾਅਦ ਮੇਰੀ ਉਹਨਾਂ ਅਖੌਤੀ ਸਮਾਜ ਸੇਵਕਾਂ ਨੂੰ ਤੇ ਉਹਨਾਂ ਵਿਹਲੜਾਂ ਨੂੰ ਤੇ ਲਾਹਣਤੀਆਂ ਨੂੰ ਇੱਕ ਬੇਨਤੀ ਆ, ਜਿਹੜੇ ਕਹਿੰਦੇ ਹੁੰਦੇ ਵੀ ਕਿਸਾਨ ਤਾਂ ਵਿਹਲੇ ਹਨ, ਕਿਸਾਨਾਂ ਕੋਲੇ ਕੰਮ ਕੋਈ ਨਹੀਂ, ਚੰਗਾ ਭਲਾ ਸਰਕਾਰਾਂ ਨੇ ਸਭ ਕੁਝ ਦਿੱਤਾ, ਇਹ ਰੱਜਦੇ ਹੀ ਨਹੀਂ, ਇਹ ਤਾਂ ਸੜਕਾਂ ਦੇ ਉੱਤੇ ਬਹਿਣਾ ਇਹਨਾਂ ਦਾ ਇੱਕ ਕੰਮ ਬਣ ਗਿਆ, ਇਹਨਾਂ ਨੂੰ ਤਾਂ ਜੀ ਫੰਡਿੰਗ ਹੁੰਦੀ ਹੈ, ਫਲਾਨਾ ਹੁੰਦਾ ਹੈ। ਜਿਹੜੇ ਇਹੋ ਜਿਹੀ ਬਕਵਾਸ ਕਰਦੇ ਹੁੰਦੇ ਉਹਨਾਂ ਨੂੰ ਮੇਰੀ ਬੇਨਤੀ ਆ ਵੀ ਤੁਸੀਂ ਖੇਤਾਂ ਦੇ ਵਿੱਚ ਆ ਕੇ ਲੱਗੀ ਹੋਈ ਅੱਗ ਦੇਖੋ। ਉਹਨਾਂ ਨੂੰ ਮੇਰੀ ਬੇਨਤੀ ਆ ਵੀ ਤੁਸੀਂ ਖੇਤਾਂ ਦੇ ਵਿੱਚ ਇਸ ਵੇਲੇ ਸੜ ਰਹੇ ਸੁਪਨੇ ਵੇਖੋ, ਤੁਸੀਂ ਕਿਸਾਨ ਦੀਆਂ ਸਧਰਾਂ ਨੂੰ ਕਿਵੇਂ ਲਾਂਬੂ ਲੱਗ ਰਿਹਾ ਇਹ ਆ ਕੇ ਦੇਖੋ। ਕੱਲੀਆਂ ਗੱਲਾਂ ਨਾ ਕਰੋ ਬਈ ਇਹ ਟੋਲ ਤੇ ਬਹਿ ਗਏ, ਇਹ ਫਲਾਣੀ ਥਾਂ ਬਹਿ ਗਏ, ਉਹਨਾਂ ਨੂੰ ਬਹਿਣ ਦਾ ਚਾਅ ਨਹੀਂ ਹੁੰਦਾ। ਤੇ ਜੋ ਕੁਝ ਇਸ ਵੇਲੇ ਵਾਪਰ ਰਿਹਾ ਤੁਸੀਂ ਉਹਦੀ ਕੋਈ ਭਰਪਾਈ ਕਰਦੇ ਹੋ? ਤੁਹਾਨੂੰ ਹੈ ਇਸ ਗੱਲ ਦੀ ਪੀੜ? ਤੁਹਾਨੂੰ ਕੋਈ ਪੀੜ ਨਹੀਂ, ਕਿਉਂਕਿ ਤੁਹਾਡੇ ਹੋਰ ਕਾਰੋਬਾਰ ਆ। ਉਹਨਾਂ ਨੂੰ ਅੱਗ ਇਵੇਂ ਨਹੀਂ ਲੱਗਦੀ ਹਰ ਸਾਲ ਜਿਵੇਂ ਇੱਥੇ ਲੱਗ ਰਹੀ ਆ। ਇਹ ਅੱਗ ਤੁਸੀਂ ਆਪਦੀ ਜੀਭ ਨਾਲ ਵੀ ਲਾਈ ਆ ਸਮੇਂ-ਸਮੇਂ ਦੇ ਉੱਤੇ। ਇਹ ਅੱਗ ਕੁਦਰਤੀ ਕਾਰਨਾਂ ਕਰਕੇ ਵੀ ਲੱਗ ਰਹੀ ਹੈ ਤੇ ਕਈ ਸ਼ਰਾਰਤੀ ਕਾਰਨਾਂ ਕਰਕੇ ਵੀ ਲੱਗ ਰਹੀ ਆ। ਪੰਜਾਬ ਦੇ ਵਿੱਚ ਹੁਣ ਤੱਕ ਕਈ ਸੈਂਕੜੇ ਏਕੜ ਕਣਕ ਸੜ ਕੇ ਸੁਆਹ ਹੋ ਗਈ ਆ। ਪੰਜਾਬ ਦੇ ਵਿੱਚ ਕਈ ਸੈਂਕੜੇ ਕਿਸਾਨਾਂ ਦੇ ਸੁਪਨੇ ਬਰਬਾਦ ਹੋ ਗਏ ਆ। ਪਰ ਵਾਲੀ ਵਾਰਸ ਕੌਣ ਆ? ਬਾਂਹ ਕੌਣ ਫੜੂਗਾ? ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਆਪਣੇ ਅਧਿਕਾਰੀਆਂ ਨੂੰ ਇਹ ਗੱਲ ਕਹਿਤੀ ਵੀ ਸੂਬੇ ਦੇ ਵਿੱਚ ਜਿੱਥੇ-ਜਿੱਥੇ ਅੱਗ ਲੱਗੀ ਆ ਜਾਂ ਜੇਕਰ ਭਵਿੱਖ ਦੇ ਵਿੱਚ ਲੱਗੀ, ਤੁਰੰਤ ਕੁਝ ਕੁ ਹਫ਼ਤਿਆਂ ਦੇ ਵਿੱਚ ਰਿਪੋਰਟ ਬਣਾ ਕੇ ਦਿਓ, ਆਪਾਂ ਕਿਸਾਨਾਂ ਨੂੰ ਬਣਦਾ ਸਰਦਾ ਮੁਆਵਜ਼ਾ ਦੇਣਾ। ਪੰਜਾਬ ਦੀ ਸਰਕਾਰ ਨੂੰ ਹੁਣ ਤੱਕ ਮੁਆਵਜ਼ੇ ਦਾ ਐਲਾਨ ਕਰ ਦੇਣਾ ਚਾਹੀਦਾ ਸੀ ਕਿ ਜਿਨ੍ਹਾਂ ਦੀ ਕਣਕ ਸੜੀ ਆ, ਅਸੀਂ ਕੁਝ ਕੁ ਹਫ਼ਤਿਆਂ ਦੇ ਵਿੱਚ ਹੀ ਨਹੀਂ, ਦੋ ਕੁ ਹਫ਼ਤਿਆਂ ਦੇ ਵਿੱਚ ਹੀ ਸਾਰੀ ਪੜਤਾਲ ਕਰਕੇ ਰਿਪੋਰਟ ਤਿਆਰ ਹੋਣ ਤੋਂ ਬਾਅਦ ਅਸੀਂ ਮੁਆਵਜ਼ਾ ਝੋਲੀ ਦੇ ਵਿੱਚ ਪਾ ਦਿਆਂਗੇ, ਖੀਸੇ ਦੇ ਵਿੱਚ ਪਾ ਦਿਆਂਗੇ, ਤੁਹਾਡਾ ਭਾਰ ਥੋੜ੍ਹਾ ਜਿਹਾ ਘਟਾ ਦਿਆਂਗੇ, ਤੁਹਾਡਾ ਝਟਕਾ ਥੋੜ੍ਹਾ ਜਿਹਾ ਘਟਾ ਦਿਆਂਗੇ। ਪਰ ਇਵੇਂ ਨਹੀਂ ਹਾਲੇ ਤੱਕ ਹੋਇਆ। ਹੁਣ ਕਿਸਾਨਾਂ ਦਾ ਇੱਕ ਹਿੱਸਾ ਇਹ ਗੱਲ ਕਹਿੰਦਾ ਵੀ ਜਦੋਂ ਤੁਸੀਂ ਪਰਾਲੀ ਨੂੰ ਅੱਗ ਲਾਉਂਦੇ ਆ, ਹਾਲਾਂਕਿ ਮੈਂ ਪਰਾਲੀ ਨੂੰ ਅੱਗ ਲਾਉਣ ਦੇ ਜਾਂ ਪ੍ਰਦੂਸ਼ਣ ਪੈਦਾ ਕਰਨ ਦੇ ਹੱਕ ਦੇ ਵਿੱਚ ਨਹੀਂ, ਉਹ ਕਹਿੰਦੇ ਜਦੋਂ ਪਰਾਲੀ ਨੂੰ ਅੱਗ ਲੱਗਦੀ ਆ ਨਾਲ ਦੀ ਨਾਲ ਕਹਿ ਦਿੰਦੇ ਵੀ ਸੈਟੇਲਾਈਟ ਦੇ ਰਾਹੀਂ ਪਤਾ ਲੱਗਾ ਜੀ ਫਲਾਣੀ ਥਾਂ ਦੇ ਉੱਤੇ ਅੱਗ ਲੱਗੀ ਸੀ, ਤੁਹਾਡਾ ਨਾਂ ਜਿਹੜਾ ਉਹ ਤੁਹਾਡੇ ਮਾਲ ਰਿਕਾਰਡ ਦੇ ਵਿੱਚ ਤੇ ਉਹ ਲਾਲ ਐਂਟਰੀ ਕਰਤੀ, ਰੈੱਡ ਐਂਟਰੀ ਕਰਤੀ ਆ, ਤੁਹਾਨੂੰ ਹੁਣ ਸੈਟੇਲਾਈਟ ਰਾਹੀਂ ਕਿਉਂ ਨਹੀਂ ਦਿਸਦਾ ਵੀ ਭਾਈ ਫਲਾਣੇ ਖੇਤ ਦੇ ਵਿੱਚ ਕਣਕ ਨੂੰ ਅੱਗ ਲੱਗੀ ਆ, ਫਲਾਣੀ ਥਾਂ ਦੇ ਉੱਤੇ ਅੱਗ ਲੱਗੀ ਆ? ਹੁਣ ਵੀ ਮਾੜਾ ਜਿਹਾ ਦੇਖੋ, ਉਹ ਸੈਟੇਲਾਈਟ ਮੁੱਕ ਤਾਂ ਨਹੀਂ ਗਈ, ਹੁਣ ਉਹ ਤਕਨੀਕਾਂ ਮੁੱਕ ਤਾਂ ਨਹੀਂ ਗਈਆਂ, ਖਤਮ ਤਾਂ ਨਹੀਂ ਹੋ ਗਈਆਂ। ਆਜੋ ਆਪਾਂ ਕਿਸਾਨਾਂ ਦੀ ਬਾਂਹ ਫੜੀਏ। ਪੰਜਾਬ ਦੇ ਕੁਝ ਵਿਧਾਇਕਾਂ ਦੇ ਵੱਲੋਂ, ਪੰਜਾਬ ਦੇ ਕੁਝ ਮੰਤਰੀਆਂ ਦੇ ਵੱਲੋਂ ਸੋਹਣਾ ਉੱਦਮ ਵੀ ਕੀਤਾ ਗਿਆ ਨਿੱਜੀ ਤੌਰ ਦੇ ਉੱਤੇ, ਸਰਕਾਰੀ ਤੌਰ ਤੇ ਨਹੀਂ। ਜਿਵੇਂ ਕਿ ਮੈਂ ਹੁਣੇ ਰਿਪੋਰਟ ਪੜ੍ਹੀ ਹੈ, ਡਾਕਟਰ ਬਲਜੀਤ ਕੌਰ ਕੈਬਨਿਟ ਮੰਤਰੀ, ਉਹਨਾਂ ਨੇ ਕਿਹਾ ਜੀ ਕਿ ਮੈਂ ਇੱਕ ਮਹੀਨੇ ਦੀ ਤਨਖਾਹ ਦੇਵਾਂਗੀ ਜਿਨ੍ਹਾਂ ਦੀ ਕਣਕ ਸੜ ਗਈ ਆ। ਰਮਿੰਦਰ ਸਿੰਘ ਆਮਲਾ ਸਾਬਕਾ ਵਿਧਾਇਕ ਨੇ ਗੱਲ ਕਹੀ ਆ ਕਿ ਜਿਹੜੇ ਕਿਸਾਨਾਂ ਦੇ ਭੜੋਲੇ ਦੇ ਵਿੱਚ ਕਣਕ ਵੀ ਨਹੀਂ ਰਹਿ ਗਈ, ਦਾਣੇ ਨਹੀਂ ਰਹਿ ਗਏ ਖਾਣ ਜੋਗੇ ਵੀ, ਉਹਨਾਂ ਨੂੰ ਵੀਹ ਵੀਹ ਮਣ ਅਸੀਂ ਕਣਕ ਦੇਵਾਂਗੇ। ਚਲੋ ਇਹ ਨਿੱਕੇ ਨਿੱਕੇ ਉਪਰਾਲੇ ਹੋ ਗਏ, ਪਰ ਹਰ ਬੰਦੇ ਨੂੰ ਪਤਾ ਹੁੰਦਾ ਵੀ ਸਾਡੇ ਪਿੰਡ ਦੇ ਵਿੱਚ ਜਿਹੜੀ ਅੱਗ ਲੱਗੀ ਆ, ਜਿਵੇਂ ਮੈਨੂੰ ਆਪਣੇ ਪਿੰਡ ਦਾ ਪਤਾ, ਤੁਹਾਨੂੰ ਆਪਣੇ ਪਿੰਡ ਦਾ ਪਤਾ ਹੋਊਗਾ, ਕਿਸੇ ਹੋਰ ਨੂੰ ਆਪਣੇ ਪਿੰਡ ਦਾ ਪਤਾ। ਜਦੋਂ ਸਾਨੂੰ ਪਤਾ ਵੀ ਸਾਡੇ ਪਿੰਡ ਦੇ ਵਿੱਚ ਅੱਗ ਲੱਗੀ ਆ ਤੇ ਉਹ ਕਿਸਾਨ ਸੱਚੀ ਮੁੱਚੀ ਬਹੁਤ ਲੋੜਵੰਦ ਆ, ਉਹਦੀ ਆਪਾਂ ਨੂੰ ਸਾਰੇ ਪਿੰਡ ਵਾਸੀਆਂ ਨੂੰ ਮਦਦ ਕਰਨੀ ਚਾਹੀਦੀ ਆ। ਐਤਕੀ ਇੱਕ ਪਾਠ ਘੱਟ ਕਰਾ ਲਿਓ, ਐਤਕੀ ਇੱਕ ਟੂਰਨਾਮੈਂਟ ਘੱਟ ਕਰਾ ਲਿਓ, ਐਤਕੀ ਕੋਈ ਟੋਚਨਾਂ ਵਾਲਾ ਮੁਕਾਬਲਾ ਨਾ ਕਰਾਇਓ, ਐਤਕੀ ਆਪਦੇ ਭਰਾਵਾਂ ਨੂੰ, ਆਪਣੀਆਂ ਭੈਣਾਂ ਨੂੰ, ਆਪਣੇ ਪਿੰਡ ਵਾਸੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰੋ। ਬੇਨਤੀ ਇਹ ਆ, ਬਹੁਤ ਸਾਰੇ ਲੋਕਾਂ ਨੇ ਮਦਦ ਕੀਤੀ ਵੀ ਆ ਹੁਣ ਤੱਕ ਵੀ ਭਾਈ ਫਲਾਣੇ ਪਿੰਡ ਦੇ ਵਿੱਚ ਅੱਗ ਲੱਗੀ, ਅਸੀਂ ਨਾਲ ਖੜੇ ਆ। ਜਦੋਂ ਵੀਡੀਓ ਆਉਂਦੀਆਂ ਵੀ ਬਾਪੂ ਦੀ ਚਿੱਟੀ ਦਾੜ੍ਹੀ ਆ ਤੇ ਪੋਤੀ ਜਾਂ ਧੀ ਗਲ ਲੱਗ ਕੇ ਖੇਤ ਦੇ ਵਿੱਚ ਮੱਚ ਰਹੀ ਕਣਕ ਦੇ ਕੋਲੇ ਰੋ ਰਹੇ ਆ ਵੀ ਭਾਈ ਹੁਣ ਕੀ ਬਣੂਗਾ ਸਾਡਾ, ਤੇ ਲੋਕਾਂ ਨੂੰ ਉਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ ਤੇ ਫੜੀ ਵੀ ਕਈਆਂ ਨੇ ਤੇ ਉਹਨਾਂ ਦਾ ਧੰਨਵਾਦ ਕਰਨਾ ਬਣਦਾ। ਮੇਰੀ ਐਨ ਆਰ ਆਈ ਭੈਣਾਂ ਵੀਰਾਂ ਨੂੰ ਇੱਕ ਬੇਨਤੀ ਆ, ਸੁਪਨੇ ਸੜ ਰਹੇ ਆ, ਤੁਹਾਡੇ ਵੀ ਖੇਤਾਂ ਦੇ ਵਿੱਚ ਅੱਗ ਲੱਗ ਰਹੀ ਹੈ, ਤੁਸੀਂ ਤਾਂ ਚਲੋ ਵੱਖ-ਵੱਖ ਕਾਰਨਾਂ ਕਰਕੇ ਸਤਿਕਾਰਯੋਗ ਭੈਣਾਂ ਵੀਰੋਂ ਬਾਕੀ ਮੁਲਕਾਂ ਦੇ ਵਿੱਚ ਬੈਠੇ ਹੋ, ਪਰ ਜਦੋਂ ਤੁਹਾਨੂੰ ਪਤਾ ਵੀ ਸਾਡੇ ਪਿੰਡ ਦੇ ਵਿੱਚ ਫਲਾਣਾ ਕਿਸਾਨ ਸੱਚੀ ਮੁੱਚੀ ਲੋੜਵੰਦ ਆ, ਦਸ ਲੱਖ ਦੇ ਕਰਜ਼ੇ ਥੱਲੇ ਆ, ਪੰਜ ਲੱਖ ਦੇ ਥੱਲੇ ਆ, ਹੁਣ ਉਹਦੀ ਕਣਕ ਵੀ ਸੜ ਗਈ ਆ, ਤੁਸੀਂ ਉਹਨਾਂ ਦੀ ਮਦਦ ਜ਼ਰੂਰ ਕਰਿਓ। ਕਿਸੇ ਨੂੰ ਮਦਦ ਭੇਜਣ ਦੀ ਲੋੜ ਨਹੀਂ ਵੀ ਤੁਸੀਂ ਮੇਰੇ ਕਹੇ ਕਹੋ ਜੀ ਉਹਦੀ ਮਦਦ ਕਰ ਦਿਓ, ਮੈਨੂੰ ਪੈਸੇ ਭੇਜੋ, ਮੈਨੂੰ ਨਹੀਂ ਚਾਹੀਦੇ, ਨਾ ਮੇਰੇ ਕਹੇ ਤੇ ਕਿਸੇ ਨੂੰ ਦਿਓ। ਪਰ ਤੁਹਾਨੂੰ ਆਪੋ ਆਪਣੇ ਪਿੰਡ ਬਾਰੇ ਤਾਂ ਪਤਾ ਹੀ ਆ ਵੀ ਸਾਡੇ ਪਿੰਡ ਦੇ ਵਿੱਚ ਕੀ ਹੋਇਆ, ਉਹਦੀ ਮਦਦ ਸਿੱਧੇ ਤੌਰ ਦੇ ਉੱਤੇ ਜ਼ਰੂਰ ਕਰਿਓ, ਇਹ ਸਮੇਂ ਦੀ ਲੋੜ ਆ। ਤੇ ਦੂਜੀ ਬੇਨਤੀ ਇਹ ਵੀ ਜਿਨ੍ਹਾਂ ਦੀ ਕਣਕ ਐਤਕੀ ਸੜ ਗਈ ਆ, ਤੁਸੀਂ ਮੰਨ ਲਓ ਵਾਹਣ ਆਪਣਾ ਖੇਤ ਠੇਕੇ ਤੇ ਦਿੱਤਾ, ਤੁਸੀਂ ਉਦਾਹਰਨ ਦੇ ਤੌਰ ਦੇ ਉੱਤੇ ਸੱਤਰ ਹਜ਼ਾਰ ਨੂੰ ਕਿੱਲਾ ਦਿੱਤਾ, ਉਸ ਕਿਸਾਨ ਦੀ ਜਿਹੜੀ ਆ ਕਣਕ ਸੜ ਗਈ, ਮਤਲਬ ਛੇ ਮਹੀਨੇ ਦਾ ਠੇਕਾ ਤਾਂ ਉਹਦਾ ਖਤਮ ਹੀ ਹੋ ਗਿਆ ਨਾ, ਉਹਦਾ ਪੈਂਤੀ ਹਜ਼ਾਰ ਰੁਪਇਆ ਪ੍ਰਤੀ ਕਿੱਲਾ ਤਾਂ ਇੱਕ ਪਾਸੇ ਉਹੀ ਝਟਕਾ ਲੱਗ ਗਿਆ। ਜਦੋਂ ਤੁਸੀਂ ਹੁਣ ਦੁਬਾਰਾ ਠੇਕੇ ਤੇ ਦੇਣੀ ਹੈ ਨਾ, ਉਹਨਾਂ ਦੇ ਕੋਲੋਂ ਵੀਹ ਪੱਚੀ ਹਜ਼ਾਰ ਰੁਪਇਆ ਕਿੱਲੇ ਦਾ ਘੱਟ ਲੈ ਲਿਓ ਜਿਨ੍ਹਾਂ ਨੂੰ ਇਹ ਝਟਕਾ ਲੱਗਾ ਐਤਕੀ। ਆਪਾਂ ਮਨੁੱਖ ਦੇ ਤੌਰ ਦੇ ਉੱਤੇ ਵੀ ਫਰਜ਼ ਨਿਭਾਈਏ, ਬਹੁਤ ਸਾਰੇ ਨਿਭਾਉਂਦੇ ਵੀ ਆ, ਧੰਨਵਾਦ ਕਰਦੇ ਆ। ਪਰ ਜਿਹੜੇ ਮੈਂ ਕਈ ਵਾਰੀ ਵੇਖਦਾ ਹੁੰਨਾ ਵੀ ਅੱਗ ਲੱਗੀ ਤਾਂ ਮੈਨੂੰ ਕੀ, ਮੈਂ ਥੋੜ੍ਹੀ ਲਾਈ ਆ, ਮੈਂ ਤਾਂ ਰੁਪਈਆ ਇੱਕ ਨਹੀਂ ਘਟਾਉਣਾ, ਐਤਕੀ ਪੰਜ ਹਜ਼ਾਰ ਠੇਕਾ ਵੱਧ ਲੈਣਾ। ਉਦੋਂ ਮੈਨੂੰ ਦੁੱਖ ਲੱਗਦਾ ਵੀ ਭਾਈ ਆਪਾਂ ਰੱਜਦੇ ਨਹੀਂ, ਜੇ ਆਪਾਂ ਡਾਲਰਾਂ ਪਾਉਂਡਾਂ ਦਰਾਮਾਂ ਨਾਲ ਨਹੀਂ ਰੱਜੇ, ਤੇ ਜੇ ਉਧਰੋਂ ਵੀ ਪੰਜ ਸੱਤ ਹਜ਼ਾਰ ਰੁਪਈਆ ਆਪਾਂ ਨਾ ਛੱਡਾਂਗੇ, ਰੱਜਣਾ ਆਪਾਂ ਤਾਂ ਵੀ ਨਹੀਂ। ਇਸ ਕਰਕੇ ਆਜੋ ਆਪਾਂ ਕਿਸਾਨ ਨੂੰ ਬਚਾਈਏ। ਜਿਹੜੇ ਕਿਸਾਨ ਇਸ ਵੇਲੇ ਜਦੋਂ ਖੇਤ ਦੇ ਵਿੱਚ ਅੱਗ ਲੱਗੀ ਹੁੰਦੀ ਆ, ਕੋਈ ਟਰੈਕਟਰ ਮਗਰ ਤਵੀਆਂ ਪਾ ਕੇ, ਕੋਈ ਹਲ ਪਾ ਕੇ, ਤੇ ਜਿੰਨੀ ਮੁਸ਼ੱਕਤ ਕਰਦੇ ਆ, ਤੁਹਾਡੇ ਜੇਰੇ ਨੂੰ ਸਲਾਮ ਆ, ਤੁਸੀਂ ਅੱਗ ਦੀਆਂ ਲਾਟਾਂ ਦੀ ਪਰਵਾਹ ਨਹੀਂ ਕਰ ਰਹੇ। ਕਈਆਂ ਦੇ ਟਰੈਕਟਰ ਵੀ ਮੱਚ ਜਾਂਦੇ ਆ, ਕਈਆਂ ਦੀਆਂ ਕੰਬਾਈਨਾਂ ਨੂੰ ਵੀ ਅੱਗ ਲੱਗ ਜਾਂਦੀ ਆ, ਕਈਆਂ ਦੀ ਜਾਨ ਵੀ ਚਲੀ ਜਾਂਦੀ। ਜਿਵੇਂ ਕਿ ਹੁਣ ਜੀਰੇ ਦੇ ਵੱਲ ਇੱਕ ਪਿੰਡ ਆ, ਉਸ ਪਿੰਡ ਦੇ ਵਿੱਚ ਅੱਗ ਲੱਗ ਗਈ ਕਣਕ ਨੂੰ, ਤੇ ਸੜਕ ਦੇ ਉੱਤੇ ਜਾਂਦੇ ਮੋਟਰਸਾਈਕਲ ਸਵਾਰ ਮੁੰਡੇ ਜਿਹੜੇ ਅੱਗ ਦੀ ਲਪੇਟ 'ਚ ਆ ਗਏ ਤੇ ਸਤਾਰਾਂ ਸਾਲ ਦੇ ਮੁੰਡੇ ਦੀ ਮੌਤ ਹੋ ਗਈ। ਆਹ ਪੱਖ ਵੀ ਹੈਗਾ ਜਿਹੜਾ ਕਿ ਸਾਡੀਆਂ ਸਰਕਾਰਾਂ ਨੂੰ ਦਿਸਦਾ ਨਹੀਂ। ਹੁਣ ਕੇਂਦਰ ਦੀ ਸਰਕਾਰ ਕਿਉਂ ਨਹੀਂ ਕਹਿੰਦੀ? ਸ਼ਿਵਰਾਜ ਸਿੰਘ ਚੌਹਾਨ ਜਿਹੜੇ ਕੇਂਦਰੀ ਖੇਤੀਬਾੜੀ ਮੰਤਰੀ ਆ, ਦੇਣ ਬਿਆਨ ਉਹ ਕਹਿਣ ਜੀ ਕਿ ਮੈਂ ਇਸ ਜੇ ਕੁਦਰਤ ਦਾ ਵਰਤਾਰਾ, ਭਾਵੇਂ ਉਹ ਮੀਂਹ ਹਨੇਰੀ ਗੜੇਮਾਰੀ ਕਰਕੇ ਬਰਬਾਦ ਹੋ ਰਹੀ ਹੈ ਪੱਕੀ ਫਸਲ, ਤੇ ਭਾਵੇਂ ਇਦਾਂ ਅੱਗ ਦੀ ਭੇਟ ਚੜ ਰਹੀ ਆ, ਮੈਂ ਨਾਲ ਖੜਾ ਤੇ ਅਸੀਂ ਆਪਦੇ ਵੱਲੋਂ ਆਹ ਮੁਆਵਜ਼ੇ ਦਾ ਐਲਾਨ ਕਰਦੇ ਹਾਂ। ਤੇ ਮੇਰੀ ਪੰਜਾਬ ਦੀ ਸਰਕਾਰ ਨੂੰ ਬੇਨਤੀ, ਆਮ ਤੌਰ ਦੇ ਉੱਤੇ ਹੁੰਦਾ ਕਿ ਅਸੀਂ ਜੀ ਤਹਿਸੀਲਦਾਰਾਂ ਦੀ ਡਿਊਟੀ ਲਾ ਦਿੱਤੀ ਹੈ, ਮਾਲ ਵਿਭਾਗ ਦੇ ਅਧਿਕਾਰੀ ਹੁਣ ਜਾ ਕੇ ਸਰਵੇ ਕਰਨਗੇ, ਉਹ ਜੀ ਜਾ ਕੇ ਉੱਥੇ ਫਲਾਂ ਚੀਜ਼ ਕਰਨਗੇ, ਮਿਣਤੀ ਕਰਨਗੇ, ਗਿਣਤੀ ਕਰਨਗੇ। ਆਹ ਡਰਾਮੇਬਾਜ਼ੀ ਦੇ ਵਿੱਚ ਨਾ ਪਿਓ। ਜਿਨ੍ਹਾਂ ਦੇ ਸੁਪਨੇ ਸੜ ਗਏ ਉਹਨਾਂ ਨੂੰ ਕਈ ਮਹੀਨਿਆਂ ਦੀ ਉਡੀਕ ਕਰਨੀ ਔਖੀ ਆ। ਤੁਸੀਂ ਸਾਰਾ ਕੁਝ ਪੜਤਾਲ ਕਰਕੇ ਨਾਲ ਦੀ ਨਾਲ ਜੋ ਮੁਆਵਜ਼ਾ ਦੇਣਾ, ਮੈਨੂੰ ਨਹੀਂ ਪਤਾ ਪੰਜ ਹਜ਼ਾਰ ਏਕੜ ਦੇਣਾ ਕਿ ਵੀਹ ਹਜ਼ਾਰ ਦੇਣਾ, ਮੈਨੂੰ ਕੋਈ ਗਿਆਨ ਨਹੀਂ, ਪਰ ਜੋ ਦੇਣਾ ਉਹ ਤੁਰੰਤ ਦੇ ਦਿਓ। ਇਹ ਨਾ ਹੋਵੇ ਅੱਗੇ ਝੋਨੇ ਦੀ ਵਾਢੀ ਦਾ ਕੰਮ ਸ਼ੁਰੂ ਹੋਵੇ ਤਾਂ ਤੁਹਾਡੇ ਇੱਥੇ ਗਰਦੌਰੀਆਂ ਚੱਲੀ ਜਾਂਦੀਆਂ ਹੋਣ, ਤੁਹਾਡੇ ਇੱਥੇ ਸਰਵੇ ਚੱਲੀ ਜਾਂਦੇ ਹੋਣ, ਜਿਵੇਂ ਕਿ ਆਮ ਤੌਰ ਦੇ ਉੱਤੇ ਸਾਰੀਆਂ ਸਰਕਾਰਾਂ ਡਰਾਮੇਬਾਜ਼ੀ ਕਰਦੀਆਂ। ਸੋ ਲੋੜ ਇਸ ਵਕਤ ਇਸ ਗੱਲ ਦੀ ਆ ਕਿ ਅੱਗ ਲਾਉਣ ਦੇ ਕਾਰਨ ਵੀ ਫੜੇ ਜਾਣ, ਅੱਗ ਲੱਗਣ ਦੇ ਕਾਰਨ ਫੜੇ ਜਾਣ ਤੇ ਪ੍ਰਭਾਵਿਤ ਹੋਏ ਪੀੜਤ ਜਿਹੜੇ ਕਿਸਾਨ ਆ ਉਹਨਾਂ ਦੀ ਮਦਦ ਵੀ ਕੀਤੀ ਜਾਵੇ। ਦੇਖੋ, ਗੱਲ ਬੜੀ ਸਾਫ਼ ਤੇ ਸਪਸ਼ਟ ਆ, ਅੱਗ ਲੱਗਦੀ ਪਹਿਲਾਂ ਵੀ ਇਸ ਕਰਕੇ ਸੀ ਵੀ ਤਾਰਾਂ ਜੁੜ ਗਈਆਂ, ਤੇ ਤਾਰਾਂ ਕਸੀਆਂ ਥੋੜ੍ਹੀ ਖੇਤਾਂ ਦੇ ਵਿੱਚੋਂ ਕਿੰਨੀਆਂ ਤਾਰਾਂ ਲੰਘਦੀਆਂ। ਵੱਡੇ ਵੱਡੇ ਗ੍ਰਿਡ ਕਿਸਾਨਾਂ ਦੇ ਖੇਤਾਂ ਦੇ ਵਿੱਚ ਬਣੇ, ਉਹ ਜਾਣ ਕਿਹੜੇ ਪਾਸੇ? ਹੁਣ ਉਹ ਤਾਂ ਆਪ ਤਾਂ ਜੋੜਦੇ ਨਹੀਂ ਵੀ ਭਾਈ ਤਾਰ ਨਾਲ ਤਾਰ ਜੁੜ ਜੇ, ਉਹ ਹਵਾ ਦੇ ਨਾਲ ਤਾਰ ਜੁੜ ਜਾਂਦੀ ਹੈ, ਚੰਗਿਆੜੀ ਦੇ ਨਾਲ ਅੱਗ ਲੱਗ ਜਾਂਦੀ ਆ। ਆਪਾਂ ਤਾਰਾਂ ਕੱਸਣ ਵੱਲ ਗੌਰ ਕਰੀਏ, ਆਪਾਂ ਵੱਡੇ ਗ੍ਰਿਡ ਖੇਤ ਦੇ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰੀਏ, ਇਹ ਸਰਕਾਰਾਂ ਦੇ ਕੰਮ ਆ। ਆਪਾਂ ਨਾਲ ਖੜੀਏ, ਆਪਾਂ ਪ੍ਰਬੰਧ ਕਰਕੇ ਦੇਈਏ, ਪਿੰਡ ਪੱਧਰੀ ਆਪਾਂ ਫਾਇਰ ਬ੍ਰਿਗੇਡ ਸਿਸਟਮ ਤਿਆਰ ਕਰੀਏ। ਕੁਛ ਇਸ ਤਰੀਕੇ ਦੀ ਵੀ ਸਰਕਾਰਾਂ ਨੂੰ ਪਹਿਲ ਕਦਮੀ ਕਰਨੀ ਚਾਹੀਦੀ। ਆਪਾਂ ਕਹਿੰਦੇ ਛੱਪੜ ਪੂਰਨ ਵਾਸਤੇ ਇੰਨੇ ਪੈਸੇ ਲਾਤੇ, ਫਲਾਣੀ ਗਲੀਆਂ ਤੇ ਇੰਨੇ ਪੈਸੇ ਲੱਗ ਗਏ, ਫਸਲ ਸੜ ਕੇ ਸੁਆਹ ਨਾ ਹੋਵੇ, ਇਹਦੇ ਲਈ ਵੀ ਪਿੰਡ ਪੱਧਰੀ ਜਿਹੜੀਆਂ ਉਹ ਕਮੇਟੀਆਂ ਬਣਾ ਕੇ ਤੇ ਕੋਈ ਫਾਇਰ ਬ੍ਰਿਗੇਡ ਵਾਂਗੂ ਵੀ ਭਾਈ ਪਾਣੀ ਦੀਆਂ ਟੈਂਕੀਆਂ ਦਾ ਪ੍ਰਬੰਧ ਕੀਤਾ ਜਾਵੇ, ਜਿਹੜੀਆਂ ਕਿ ਪੱਕੀ ਹੋਈ ਫਸਲ ਦੇ ਮੌਕੇ ਖੇਤਾਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਖੜਾਈਆਂ ਜਾਣਗੀਆਂ। ਇਹਦੇ ਲਈ ਸਰਕਾਰਾਂ ਪ੍ਰਬੰਧ ਕਰਨ। ਤੇ ਇੱਕ ਨਿਯਮ ਬਣਨਾ ਚਾਹੀਦਾ ਵੀ ਜਿਹੜੇ ਕੰਬਾਈਨਾਂ ਵਾਲੇ ਵੀਰ ਆ ਉਹਨਾਂ ਦੇ ਲਈ ਉਹ ਆਪਣੇ ਨਾਲ ਅੱਗ ਬੁਝਾਊ ਦੋ ਤਿੰਨ ਸਿਲੰਡਰ ਜ਼ਰੂਰ ਰੱਖਿਆ ਕਰਨ, ਕਿਉਂਕਿ ਜੇ ਅੱਗ ਸ਼ੁਰੂ ਸ਼ੁਰੂ ਦੇ ਵਿੱਚ ਕੁਝ ਕੁ ਥਾਂ ਤੇ ਲੱਗਦੀ ਮਰਲੇ ਖੰਡ ਦੇ ਵਿੱਚ, ਬਾਅਦ ਦੇ ਵਿੱਚ ਇਹ ਭਬੂਕਾ ਬਣਦਾ। ਇਹ ਇੱਕ ਸਰਕਾਰੀ ਨਿਯਮ ਵੀ ਬਣਨਾ ਚਾਹੀਦਾ ਤੇ ਇਖਲਾਕੀ ਤੌਰ ਤੇ ਵੀ ਇਸ ਗੱਲ ਨੂੰ ਮੰਨਣਾ ਚਾਹੀਦਾ। ਸੋ ਮੇਰੀ ਬੇਨਤੀ ਆ ਉਹਨਾਂ ਸਾਰੇ ਹੀ ਭੈਣਾਂ ਵੀਰਾਂ ਨੂੰ ਹੱਥ ਜੋੜ ਕੇ, ਜਿਨ੍ਹਾਂ ਨੂੰ ਦਿਸ ਰਿਹਾ ਵੀ ਭਾਈ ਲਾਟਾਂ ਉੱਠ ਰਹੀਆਂ, ਤੇ ਜਿਹੜੇ ਥੱਲੇ ਲਿਖ ਰਹੇ ਕਮੈਂਟਾਂ ਦੇ ਵਿੱਚ ਬਹੁਤ ਮਾੜਾ ਹੋਇਆ, ਵੀਰ ਜੀ ਫਿਕਰ ਨਾ ਕਰੀ, ਵੀਰ ਜੀ ਐ ਨਾ ਕਰੀ, ਆਹ ਕੱਲੀਆਂ ਗੱਲਾਂ ਗੁੱਲਾਂ ਨਹੀਂ ਚਾਹੀਦੀਆਂ ਹੁੰਦੀਆਂ। ਆਪਾਂ ਤਾਂ ਐਵੇਂ ਕਮੈਂਟਾਂ ਦੇ ਨਾਲ ਹੀ ਆਪਾਂ ਫੇਸਬੁੱਕ ਭਰ ਦਿੰਦੇ ਹੁੰਦੇ ਆ। ਨਾਲ ਖੜਿਆ ਕਰੀਏ, ਕੋਈ ਸੂਈ ਜੋਗਾ, ਕੋਈ ਸਲਾਈ ਜੋਗਾ, ਕੋਈ ਪੰਜ ਹਜ਼ਾਰ ਦੇਵੇ, ਕੋਈ ਦੋ ਹਜ਼ਾਰ ਦੇਵੇ, ਕੋਈ ਪੰਜ ਸੌ ਦੇਵੇ, ਕੋਈ ਸੌ ਰੁਪਈਆ ਦੇਵੇ, ਆਪਣੇ ਤੌਰ ਦੇ ਉੱਤੇ ਆਪਾਂ ਮਦਦ ਕਰੀਏ। ਇਹੀ ਆਪਾਂ ਕਹਿ ਦਈਏ ਵੀ ਭਾਈ ਗੁਰਦੁਆਰੇ ਦੀ, ਮੰਦਿਰ ਦੀ, ਮਸਜਿਦ ਦੀ, ਡੇਰੇ ਦੀ, ਗਿਰਜਾ ਘਰ ਦੀ ਆਪਾਂ ਸਮਝ ਲਈਏ ਵੀ ਸੇਵਾ ਕਰ ਲਈ, ਵੀ ਅਸੀਂ ਆਪਦੇ ਇੱਕ ਰੋਂਦੇ ਹੋਏ ਕਿਸਾਨ ਵੀਰ ਨੂੰ ਬਚਾ ਲਿਆ। ਤੇ ਜਿਹੜੇ ਉਹ ਭੇਡਾਂ ਵਰਗੇ ਲੋਕ ਹੁੰਦੇ ਆ ਜਿਹੜੇ ਕਹਿੰਦੇ ਕਿਸਾਨ ਵਿਹਲੇ ਹਨ, ਫਲਾਂ ਹਨ, ਤੁਹਾਡਾ ਕੋਈ ਯੋਗਦਾਨ ਨਹੀਂ, ਤੁਸੀਂ ਵਿਹਲੀਆਂ ਖਾਣੀਆਂ ਗਿੱਝੇ ਹੋ।
ਤੁਸੀਂ ਨੁਕਸ ਕੱਢਣ ਤੋਂ ਬਿਨਾਂ ਕੁਝ ਨਹੀਂ ਕਰਦੇ। ਆਹ ਦੇਖੋ ਹੁਣ ਲੁਧਿਆਣੇ ਵਾਲਾ ਟੋਲ ਪਲਾਜ਼ਾ ਜਿਹੜਾ, ਉਹਦੀ ਕੀਮਤ ਦੇ ਵਿੱਚ ਫੇਰ ਵਾਧਾ ਹੋਇਆ, ਪੱਚੀ ਤੋਂ ਲੈ ਕੇ ਮੇਰਾ ਖਿਆਲ ਵੀ ਪੰਤਾਲੀ ਪੰਜਾਹ ਰੁਪਈਏ ਇੱਕ ਪਾਸੇ ਦਾ ਵਾਧਾ ਹੋਇਆ। ਤੇ ਤੁਸੀਂ ਹੁਣ ਜਾ ਕੇ ਰੋਕਿਆ ਕਿਉਂ ਨਹੀਂ? ਉਹ ਇਕੱਲੇ ਕਿਸਾਨ ਹੀ ਆ, ਜਦੋਂ ਉਹ ਟੋਲ ਤੇ ਬਹਿ ਜਾਂਦੇ ਤੇ ਤੁਸੀਂ ਸਾਰੇ ਮੌਜ ਕਰਦੇ ਲੰਘਦੇ ਫ੍ਰੀ ਦੇ ਵਿੱਚ। ਹੁਣ ਜਾ ਕੇ ਰੋਕ ਲੋਕਾਂ, ਤੁਹਾਡੇ ਕੋਲ ਤਾਂ ਸਮਾਂ ਹੀ ਹੈ ਨਹੀਂ। ਜਿਹੜੇ ਤੁਹਾਡੇ ਲਈ ਸਮਾਂ ਕੱਢਦੇ ਤੁਹਾਨੂੰ ਵਿਹਲੇ ਲੱਗਦੇ ਆ, ਤੇ ਜਿਨ੍ਹਾਂ ਨੂੰ ਤੁਸੀਂ ਵਿਹਲੇ ਕਹਿੰਦੇ ਉਹਨਾਂ ਦੇ ਸੁਪਨੇ ਮੱਚ ਰਹੇ ਹੁਣ। ਹੁਣ ਤੁਸੀਂ ਕੁਝ ਕਰੋ ਵੀ, ਨਾਲ ਵੀ ਖੜੋ, ਸਮੇਂ ਦੀ ਜ਼ਰੂਰਤ ਇਹ ਆ। ਤੇ ਜੇ ਕੁਝ ਨਹੀਂ ਕਰ ਸਕਦੇ ਤਾਂ ਜੀਭ ਨੂੰ ਥੋੜ੍ਹਾ ਜਿਹਾ ਕਾਬੂ ਦੇ ਵਿੱਚ ਰੱਖਿਆ ਕਰੋ। ਜੇ ਤੁਹਾਨੂੰ ਸੜਦੀ ਹੋਈ ਕਣਕ ਨਹੀਂ ਦਿਸਦੀ, ਉੱਠਦਾ ਹੋਇਆ ਧੂੰਆਂ ਨਹੀਂ ਦਿਸਦਾ, ਬਲਦੇ ਹੋਏ ਸੁਪਨੇ ਨਹੀਂ ਦਿਸਦੇ, ਤੇ ਫਿਰ ਤੁਹਾਨੂੰ ਉਰਲੀਆਂ ਪਰਲੀਆਂ ਛੁਰਲੀਆਂ ਛੱਡਣ ਦੀ ਲੋੜ ਨਹੀਂ ਹੈਗੀ। ਸਰਕਾਰਾਂ ਨੂੰ ਬੇਨਤੀ ਆ ਵੀ ਭਾਈ ਬੰਦਿਆਂ ਵਾਂਗੂ ਮਦਦ ਕੀਤੀ ਜਾਵੇ, ਇਹਨਾਂ ਦੀ ਪੀੜ ਨੂੰ ਸਮਝਿਆ ਜਾਵੇ, ਅੱਗ ਲੱਗਣ ਦੇ ਕਾਰਨ ਰੋਕੇ ਜਾਣ, ਅੱਗ ਲਾਉਣ ਵਾਲੇ ਜਿਹੜੇ ਸ਼ਰਾਰਤੀ ਆ ਉਹਨਾਂ ਦੇ ਉੱਤੇ ਵੀ ਨਿਗਾਹ ਰੱਖੀ ਜਾਵੇ। ਪਤਾ ਕੋਈ ਨਹੀਂ, ਅੱਜ ਕੱਲ੍ਹ ਕੋਈ ਕਣਕ ਦੀ ਵਾਢੀ ਕਰਦਾ ਕਰਦਾ ਬੀੜੀ ਚਲਾ ਕੇ ਮਾਰਦਾ, ਉਹਨੇ ਤਾਂ ਕਰਤਾ ਆਪਦਾ ਕੰਮ, ਪਰ ਸਾਡੇ ਸੁਪਨੇ ਮੱਚਦੇ ਆ। ਆਜੋ ਆਪਾਂ ਇਹਨਾਂ ਗੱਲਾਂ ਨੂੰ ਸਮਝੀਏ, ਇਹਨਾਂ ਗੱਲਾਂ ਦੀ ਪੀੜ ਨੂੰ ਜਾਣੀਏ, ਸਮੇਂ ਦੀ ਬਹੁਤ ਵੱਡੀ ਲੋੜ ਆ ਜੀ।